ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਅਪਡੇਟਸ ਤੇ। ਸਾਬ ਦਾ ਵੱਡਾ ਦਾਅਵਾ, ਕੈਨੇਡਾ ਜੇ ਫੈਸਲਾ ਕਰੇ ਤਾਂ ਲੜਾਕੂ ਜਹਾਜ਼ ਸਿਰਫ 3 ਸਾਲਾਂ ਵਿੱਚ ਹਵਾਈ ਫੌਜ ਨੂੰ ਮਿਲ ਸਕਦੇ ਹੈ। ਘੱਟ ਖਰਚੇ 'ਚ ਆਧੁਨਿਕ ਤਾਕਤ ਮੁਹੱਈਆ ਕਰਨ ਦਾ ਵਾਅਦਾ। ਓਨਟਾਰੀਓ ਵਿਧਾਨ ਸਭਾ 'ਚ ਵਿਰੋਧੀ ਧਿਰ ਦੀ ਆਗੂ ਨੂੰ ਨਿਯਮ ਤੋੜਨ ਕਾਰਨ ਚੈਂਬਰ ਤੋਂ ਬਾਹਰ ਕੱਢਿਆ ਗਿਆ, ਜਿਸ ਨਾਲ ਹਾਊਸ ਦਾ ਮਾਹੌਲ ਤਿੱਖਾ ਹੋਇਆ ਤੇ ਰਾਜਨੀਤਿਕ ਚਰਚਾ ਛਿੜ ਗਈ। ਕੈਨੇਡਾ ਵਿੱਚ ਸੈਂਕੜੇ ਪੰਜਾਬੀ ਨੌਜਵਾਨ ਬੇਰੁਜ਼ਗਾਰੀ ਅਤੇ ਮੌਕਿਆਂ ਦੀ ਘਾਟ ਕਾਰਨ ਭਵਿੱਖ 'ਚ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹੈ। ਮਾਹਿਰਾਂ ਅਤੇ ਸਮਾਜਿਕ ਸੰਸਥਾਵਾਂ ਵੱਲੋਂ ਸਰਕਾਰ ਨੂੰ ਨੌਜਵਾਨਾਂ ਦੇ ਵਧੀਆ ਮੌਕੇ ਅਤੇ ਸਹਿਯੋਗ ਮੁਹੱਈਆ ਕਰਾਉਣ ਦੀ ਅਪੀਲ ਹੈ। ਕੈਨੇਡੀਅਨ ਲੋਕ ਟਰੰਪ ਦੀ ਵਪਾਰ ਯੁੱਧ ਨੀਤੀਆਂ ਦਾ ਜਵਾਬ ਦੇ ਰਿਹਾ ਹੈ। ਕੈਨੇਡਾ ਸਮਾਨ ਤੋਂ ਪਰਹੇਜ਼ ਕਰਕੇ ਹੋਰ ਦੇਸ਼ਾਂ ਨਾਲ ਵਪਾਰ ਸਮਝੌਤੇ ਕਰਕੇ ਛੁੱਟੀਆਂ ਅਮਰੀਕਾ ਦੀ ਬਜਾਏ ਹੋਰ ਦੇਸ਼ਾਂ 'ਚ ਮਨਾਉਣਗੇ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਫੈਸਲਾ ਕਰ ਲਏ ਤਾਂ ਉਹ ਸਿਰਫ 3 ਸਾਲਾਂ ਵਿੱਚ ਉਸ ਦੀ ਹਵਾਈ ਫੌਜ ਨੂੰ ਗ੍ਰਿਪਨ ਲੜਾਕੂ ਜਹਾਜ਼ ਮੁਹੱਈਆ ਕਰਾ ਸਕਦੀ ਹੈ। ਕੰਪਨੀ ਦਾ ਕਹਿਣਾ ਹੈ ਕਿ ਇਹ ਜਹਾਜ਼ ਤੇਜ਼, ਭਰੋਸੇਯੋਗ ਅਤੇ ਘੱਟ ਖਰਚੇ 'ਚ ਚੱਲਣ ਵਾਲੇ ਹਨ, ਜੋ ਕੈਨੇਡਾ ਦੇ ਹਵਾਈ ਸੰਰਖਣ ਲਈ ਇੱਕ ਚੰਗਾ ਵਿਕਲਪ ਬਣ ਸਕਦੇ ਹੈ। ਕੈਨੇਡਾ ਆਪਣਾ ਫੈਸਲਾ ਜਲਦੀ ਕਰ ਲਵੇ ਤਾਂ ਉਹ ਕੈਨੇਡਾ ਦੀ ਹਵਾਈ ਫੌਜ ਨੂੰ ਗ੍ਰਿਪਨ ਨਾਮ ਦੇ ਨਵੇਂ ਲੜਾਕੂ ਜਹਾਜ਼ ਕੇਵਲ 3 ਸਾਲਾਂ ਵਿੱਚ ਦੇ ਸਕਦਾ ਹੈ। ਸਾਬ ਦਾ ਦਾਅਵਾ ਹੈ ਕਿ ਇਹ ਗ੍ਰਿਪਨ ਜਹਾਜ਼ ਬਹੁਤ ਹੀ ਆਧੁਨਿਕ ਹਨ, ਪਰ ਇਹਨਾਂ ਨੂੰ ਚਲਾਉਣ ਅਤੇ ਸੰਭਾਲਣਾ ਕਾਫੀ ਆਸਾਨ ਹੈ। ਇਹ ਜਹਾਜ਼ ਹੋਰ ਵੱਡੇ ਲੜਾਕੂ ਜਹਾਜ਼ਾਂ ਨਾਲੋਂ ਘੱਟ ਪੈਸੇ ਵਿੱਚ ਚੱਲਦੇ ਹਨ, ਫਿਰ ਵੀ ਇਹਨਾਂ ਦੀ ਤਾਕਤ ਅਤੇ ਗਤੀ ਬੇਹੱਦ ਵਧੀਆ ਹੈ। ਕੰਪਨੀ ਨੇ ਇਹ ਵੀ ਕਿਹਾ ਹੈ ਕਿ ਜੇ ਕੈਨੇਡਾ ਇਹਨਾਂ ਜਹਾਜ਼ਾਂ ਨੂੰ ਚਲਾਉਂਦਾ ਹੈ ਤਾਂ ਉਸ ਨੂੰ ਪਾਇਲਟਾਂ ਦੀ ਟ੍ਰੇਨਿੰਗ ਨੂੰ ਵੀ ਲੈ ਕੇ ਸਾਰੇ ਪੁਰਜੇ ਮੁਹੱਈਆ ਕਰਾਉਣੇ ਪੈਣਗੇ। ਸਾਬ ਹਰ ਚੀਜ਼ ਵਿੱਚ ਪੂਰਾ ਸਹਿਯੋਗ ਵੀ ਦੇਣਗੇ। ਇਸ ਦੇ ਨਾਲ ਹੀ ਸਾਬ ਹਰ ਚੀਜ਼ ਵਿੱਚ ਪੂਰਾ ਸਹਿਯੋਗ ਵੀ ਦੇਣਗੇ। ਇਸ ਨਾਲ ਕੈਨੇਡਾ ਦੀ ਹਵਾਈ ਫੌਜ ਆਪਣੇ ਪੁਰਾਣੇ ਜਹਾਜ਼ਾਂ ਦੀ ਜਗ੍ਹਾ ਨਵੇਂ ਤੇਜ਼ ਅਤੇ ਸੁਰੱਖਿਅਤ ਜਹਾਜ਼ ਕਾਫੀ ਜਲਦੀ ਪ੍ਰਾਪਤ ਕਰ ਸਕਦੀ ਹੈ। ਇਹ ਖਬਰ ਨਾਲ ਕੈਨੇਡਾ ਦੇ ਰੱਖਿਆ ਖੇਤਰ ਵਿੱਚ ਇੱਕ ਨਵੀਂ ਉਮੀਦ ਜਾਗੀ ਹੈ ਕਿ ਸ਼ਾਇਦ ਭਵਿੱਖ ਵਿੱਚ ਉਹ ਆਧੁਨਿਕ ਟੈਕਨੋਲੋਜੀ ਨਾਲ ਹੋਰ ਮਜ਼ਬੂਤ ਹੋ ਸਕੇਗਾ। ਓਨਟਾਰੀਓ ਦੀ ਵਿਧਾਨ ਸਭਾ ਵਿੱਚ ਅੱਜ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਦੋਂ ਵਿਰੋਧੀ ਧਿਰ ਦੀ ਆਗੂ ਨੂੰ ਹਾਊਸ ਤੋਂ ਬਾਹਰ ਕੱਢ ਦਿੱਤਾ ਗਿਆ। ਕਾਰਵਾਈ ਦੌਰਾਨ ਤਿੱਖੀ ਬਹਿਸ ਹੋਈ ਅਤੇ ਸਪੀਕਰ ਨੇ ਕਾਇਦਾ ਤੋੜਨ ਦਾ ਹਵਾਲਾ ਦਿੱਤਾ। ਉਹਨਾਂ ਨੂੰ ਚੈਂਬਰ ਛੱਡਣ ਲਈ ਕਿਹਾ ਤੇ ਇਸ ਘਟਨਾ ਨਾਲ ਵਿਧਾਨ ਸਭਾ ਦਾ ਮਾਹੌਲ ਕੁਝ ਸਮੇਂ ਲਈ ਤਪਿਆ ਰਿਹਾ ਸੀ। ਓਨਟਾਰੀਓ ਦੀ ਵਿਧਾਨ ਸਭਾ ਵਿੱਚ ਅੱਜ ਇੱਕ ਬਹੁਤ ਹੀ ਚਰਚਿਤ ਅਤੇ ਗੰਭੀਰ ਘਟਨਾ ਵਾਪਰੀ ਹੈ, ਜਿਸ ਨੇ ਰਾਜਨੀਤੀ ਦੇ ਮਾਹੌਲ ਵਿੱਚ ਬਹੁਤ ਪ੍ਰਭਾਵ ਕੀਤਾ ਹੈ। ਵਿਰੋਧੀ ਧਿਰ ਦੀ ਆਗੂ ਨੂੰ ਵਿਧਾਨ ਸਭਾ ਵਿੱਚ ਚੈਂਬਰ ਤੋਂ ਬਾਹਰ ਕੱਢ ਦਿੱਤਾ ਗਿਆ। ਇਹ ਘਟਨਾ ਉਸ ਸਮੇਂ ਹੋਈ ਜਦੋਂ ਚੈਂਬਰ ਵਿੱਚ ਕਿਸੇ ਮਹੱਤਵਪੂਰਨ ਮੁੱਦੇ ਤੇ ਗਰਮਜੋਸ਼ੀ ਭਰੀ ਬਹਿਸ ਚੱਲ ਰਹੀ ਸੀ। ਸਪੀਕਰ ਨੇ ਦਰਜ ਕੀਤਾ ਕਿ ਆਗੂ ਵਾਰ-ਵਾਰ ਵਿਧਾਨ ਸਭਾ ਦੇ ਨਿਯਮਾਂ ਦੀ ਉਲੰਘਣਾ ਕਰ ਰਹੇ ਸੀ।
ਜਿਸ ਕਾਰਨ ਹਾਊਸ ਦੀ ਕਾਰਵਾਈ ਰੁਕੀ ਰਹੀ, ਜਿਸ ਦੇ ਨਤੀਜੇ ਵਜੋਂ ਸਪੀਕਰ ਨੇ ਉਹਨਾਂ ਨੂੰ ਚੈਂਬਰ ਛੱਡ ਕੇ ਜਾਣ ਦਾ ਹੁਕਮ ਦਿੱਤਾ। ਇਸ ਕਾਰਵਾਈ ਦੇ ਬਾਅਦ ਵਿਧਾਨ ਸਭਾ ਦਾ ਮਾਹੌਲ ਤਤਕਾਲ ਤਿੱਖਾ ਹੋ ਗਿਆ। ਵਿਰੋਧੀ ਧਿਰ ਦੇ ਮੈਂਬਰਾਂ ਨੇ ਇਸ ਫੈਸਲੇ ਦੀ ਨਿੰਦਾ ਕੀਤੀ ਤੇ ਕਿਹਾ ਕਿ ਉਹ ਸਿਰਫ ਲੋਕਾਂ ਦੀ ਆਵਾਜ਼ ਉਠਾ ਰਹੇ ਸਨ ਅਤੇ ਲੋਕਾਂ ਦੇ ਹੱਕਾਂ ਲਈ ਲੜ ਵੀ ਰਹੇ ਸਨ। ਦੂਜੇ ਪਾਸੇ ਸਰਕਾਰ ਦਾ ਕਹਿਣਾ ਹੈ ਕਿ ਵਿਧਾਨ ਸਭਾ ਦੇ ਨਿਯਮ ਸਭ ਲਈ ਇੱਕੋ ਜਿਹੇ ਹੈ ਤੇ ਇਹਨਾਂ ਦੀ ਪਾਲਣਾ ਕਰਨਾ ਲਾਜ਼ਮੀ ਹੈ, ਤਾਂ ਜੋ ਚੈਂਬਰ ਵਿੱਚ ਕਾਰਵਾਈ ਸੁਚਾਰੂ ਤਰੀਕੇ ਨਾਲ ਹੋ ਸਕੇ। ਇਹ ਘਟਨਾ ਹੁਣ ਰਾਜਨੀਤਿਕ ਮੰਚ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਨਿਯਮਾਂ ਦੀ ਉਲੰਘਣਾ ਅਤੇ ਵਿਰੋਧੀ ਧਿਰ ਦੀ ਕਾਰਵਾਈ ਦੇ ਤੌਰ ਤਰੀਕੇ ਨੇ ਲੋਕਾਂ ਵਿੱਚ ਇੱਕ ਕਈ ਸਵਾਲ ਖੜ੍ਹੇ ਕਰ ਦਿੱਤੇ ਹੈ। ਕਈ ਲੋਕਾਂ ਦਾ ਮੰਨਣਾ ਹੈ ਕਿ ਹਾਊਸ ਵਿੱਚ ਸਪੀਕਰ ਦੀ ਅਥਾਰਟੀ ਅਹਿਮ ਹੈ ਤੇ ਦੂਜੇ ਪਾਸੇ ਇਹ ਵੀ ਕਹਿਣਾ ਹੈ ਕਿ ਵਿਰੋਧੀ ਧਿਰ ਦੀ ਆਵਾਜ਼ ਨੂੰ ਰੋਕਣਾ ਲੋਕਤਾਂਤਰਿਕ ਤਰੀਕੇ ਨਾਲ ਠੀਕ ਨਹੀਂ ਸੀ। ਇਸ ਘਟਨਾ ਨਾਲ ਓਨਟਾਰੀਓ ਦੀ ਸਿਆਸਤ ਵਿੱਚ ਇੱਕ ਨਵੀਂ ਉਮੀਦ ਅਤੇ ਚਰਚਾ ਜਗੀ ਹੈ। ਇਸ ਦੇ ਅਸਰ ਭਵਿੱਖ ਵਿੱਚ ਵਿਧਾਨ ਸਭਾ ਦੀ ਕਾਰਵਾਈ ਅਤੇ ਸਰਕਾਰ ਵਿਰੋਧੀ ਧਿਰ ਦੇ ਰਿਸ਼ਤੇ ਤੇ ਵੀ ਪੈ ਸਕਦੀ ਹੈ। ਲੋਕ ਇਹ ਵੇਖ ਰਹੇ ਹਨ ਕਿ ਅਗਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਨਾਲ ਹਾਊਸ ਵਿੱਚ ਸਿਆਸੀ ਤਣਾਅ ਵਧਦਾ ਜਾਂ ਘਟਦਾ ਹੈ ਅਤੇ ਇਹ ਘਟਨਾ ਕੈਨੇਡੀਅਨ ਰਾਜਨੀਤੀ ਵਿੱਚ ਕਿੰਨੀ ਗਹਿਰਾਈ ਨਾਲ ਪ੍ਰਭਾਵ ਪਾਵੇਗੀ। ਇਸ ਤਰ੍ਹਾਂ ਓਨਟਾਰੀਓ ਵਿਧਾਨ ਸਭਾ ਦੀ ਇਸ ਘਟਨਾ ਨੇ ਸਿਰਫ ਇੱਕ ਕਾਰਵਾਈ ਹੀ ਨਹੀਂ, ਬਲਕਿ ਇੱਕ ਵੱਡਾ ਰਾਜਨੀਤਿਕ ਸੰਕੇਤ ਬਣਾਇਆ ਹੈ, ਜੋ ਸਰਕਾਰ ਅਤੇ ਵਿਰੋਧੀ ਧਿਰ ਦੇ ਰਿਸ਼ਤਿਆਂ, ਨਿਯਮਾਂ ਦੀ ਪਾਲਣਾ ਅਤੇ ਲੋਕਾਂ ਦੀ ਉਮੀਦਾਂ ਨੂੰ ਪ੍ਰਭਾਵਿਤ ਕਰੇਗਾ। ਕੈਨੇਡਾ ਵਿੱਚ ਸੈਂਕੜੇ ਪੰਜਾਬੀ ਨੌਜਵਾਨਾਂ ਦਾ ਭਵਿੱਖ ਇਸ ਵਕਤ ਕਾਫੀ ਹਨੇਰੇ ਵਿੱਚ ਹੈ। ਸਥਿਤੀ ਇਹ ਹੈ ਕਿ ਬੇਰੁਜ਼ਗਾਰੀ ਅਤੇ ਅਨਾਚਾਰਕ ਮੌਕਿਆਂ ਦੇ ਕਾਰਨ ਨੌਜਵਾਨ ਆਪਣੇ ਕਰੀਅਰ ਅਤੇ ਪੜ੍ਹਾਈ ਦੇ ਫੈਸਲੇ ਸੁਚੱਜੇ ਤਰੀਕੇ ਨਾਲ ਨਹੀਂ ਲੈ ਪਾ ਰਹੇ। ਕਾਫੀ ਨੌਜਵਾਨ ਕਮਾਈ ਕਰਨ ਲਈ ਛੋਟੇ-ਛੋਟੇ ਕੰਮਾਂ ਤੇ ਨਿਰਭਰ ਹਨ, ਜਿਸ ਨਾਲ ਉਹਨਾਂ ਦੀਆਂ ਲੰਬੀ ਅਵਧੀ ਵਾਲੀਆਂ ਯੋਜਨਾਵਾਂ ਪ੍ਰਭਾਵਿਤ ਹੋ ਰਹੀਆਂ।
ਕੈਨੇਡਾ ਵਿੱਚ ਸੈਂਕੜੇ ਪੰਜਾਬੀ ਨੌਜਵਾਨਾਂ ਦਾ ਭਵਿੱਖ ਇਸ ਵੇਲੇ ਕਾਫੀ ਹਨੇਰੇ ਵਿੱਚ ਹੈ। ਬੇਰੁਜ਼ਗਾਰੀ ਅਤੇ ਕੰਮ ਦੇ ਪੁਰਸਕਾਰ ਮੌਕਿਆਂ ਦੇ ਘਾਟ ਕਾਰਨ ਨੌਜਵਾਨ ਆਪਣੇ ਲੰਬੇ ਸਮੇਂ ਵਾਲੇ ਕਰੀਅਰ ਅਤੇ ਪੜ੍ਹਾਈ ਦੇ ਫੈਸਲੇ ਸੁਚੱਜੇ ਤਰੀਕੇ ਨਾਲ ਨਹੀਂ ਲੈ ਪਾ ਰਹੇ। ਕਈ ਨੌਜਵਾਨਾਂ ਨੂੰ ਪੂਰੀ ਤਰ੍ਹਾਂ ਕਾਬਲ ਮੌਕਿਆਂ ਦੀ ਕਮੀ ਮਹਿਸੂਸ ਹੋ ਰਹੀ ਹੈ, ਜਿਸ ਕਾਰਨ ਉਹ ਛੋਟੇ-ਛੋਟੇ ਅਸਥਾਈ ਕੰਮ ਕਰ ਰਿਹਾ ਹੈ ਜਾਂ ਕਈ ਵਾਰ ਆਪਣੇ ਖੁਦ ਦੇ ਸੁਪਨਿਆਂ ਨੂੰ ਤਿਆਗ ਕੇ ਮੋਹਰੀ ਨੌਕਰੀਆਂ ਤੇ ਨਿਰਭਰ ਹੋਣ ਲਈ ਮਜਬੂਰ ਹੋ ਰਿਹਾ ਹੈ। ਇਸ ਸਥਿਤੀ ਨਾਲ ਸਿਰਫ ਉਹਨਾਂ ਦੀ ਆਮ ਜ਼ਿੰਦਗੀ ਤੇ ਪ੍ਰਭਾਵ ਨਹੀਂ ਪੈ ਰਿਹਾ, ਬਲਕਿ ਲੰਬੇ ਸਮੇਂ ਵਿੱਚ ਉਹਨਾਂ ਦੇ ਭਵਿੱਖ ਨੂੰ ਵੀ ਪ੍ਰਭਾਵ ਹੋ ਰਿਹਾ ਹੈ। ਮਾਹਿਰਾਂ ਅਤੇ ਸਲਾਹਕਾਰਾਂ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਸਹੀ ਮਾਰਗਦਰਸ਼ਨ ਅਤੇ ਮੌਕੇ ਦਿੱਤੇ ਜਾਣੇ ਬਹੁਤ ਜ਼ਰੂਰੀ ਹੈ। ਬਿਨਾਂ ਰਾਹਦਾਰੀ ਅਤੇ ਸਹਿਯੋਗ ਦੇ ਨੌਜਵਾਨ ਆਪਣੇ ਪੂਰੇ ਯੋਗਦਾਨ ਅਤੇ ਕਾਬਲੀਅਤ ਨੂੰ ਕੈਨੇਡਾ ਦੀ ਤਰੱਕੀ ਵਿੱਚ ਨਹੀਂ ਲਗਾ ਸਕਦੇ। ਲੋਕਾਂ ਅਤੇ ਸਮਾਜਿਕ ਸੰਸਥਾਵਾਂ ਨੇ ਵੀ ਨੌਜਵਾਨਾਂ ਦੀ ਇਸ ਸਥਿਤੀ ਤੇ ਚਿੰਤਾ ਜ਼ਾਹਿਰ ਕੀਤੀ ਹੈ ਅਤੇ ਕਿਹਾ ਹੈ ਕਿ ਜੇ ਪ੍ਰਵਿਰਤੀ ਇੰਜ ਹੀ ਰਹੀ ਤਾਂ ਭਵਿੱਖ ਵਿੱਚ ਕਈ ਕਾਬਲ ਨੌਜਵਾਨ ਆਪਣੇ ਸੁਪਨੇ ਸਿਰਫ ਛੱਡਣ ਤੇ ਮਜਬੂਰ ਹੋ ਜਾਣਗੇ। ਇਸ ਘਟਨਾ ਨੇ ਸਪਸ਼ਟ ਕਰ ਦਿੱਤਾ ਹੈ ਕਿ ਨੌਜਵਾਨਾਂ ਲਈ ਸਹੀ ਮੌਕੇ, ਪੇਸ਼ੇਵਰ ਸਲਾਹ, ਤਕਨੀਕੀ ਅਤੇ ਰਾਹਦਾਰੀ ਬਹੁਤ ਜ਼ਰੂਰੀ ਹੈ। ਲੋਕ ਅਤੇ ਸਰਕਾਰ ਦੋਹਾਂ ਤੋਂ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਇਸ ਮਾਮਲੇ ਤੇ ਧਿਆਨ ਦੇਣ ਅਤੇ ਨੌਜਵਾਨਾਂ ਲਈ ਵਧੀਆ ਮੌਕੇ ਪੈਦਾ ਕਰਨ। ਇਹ ਨਾ ਸਿਰਫ ਨੌਜਵਾਨਾਂ ਲਈ ਬਲਕਿ ਕੈਨੇਡਾ ਦੇ ਭਵਿੱਖ ਲਈ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਨੌਜਵਾਨਾਂ ਦੇ ਸੁਚੱਜੇ ਅਤੇ ਤਿਆਰ ਫੈਸਲੇ ਦੇਣ ਨਾਲ ਹੀ ਦੇਸ਼ ਤਰੱਕੀ ਵਿੱਚ ਜਾ ਸਕਦਾ ਹੈ। ਇਸ ਤਰ੍ਹਾਂ ਹੀ ਇਹ ਘਟਨਾ ਸਿਰਫ ਨੌਜਵਾਨਾਂ ਦੀ ਪਰੇਸ਼ਾਨੀ ਹੀ ਨਹੀਂ ਦੱਸਦੀ, ਬਲਕਿ ਇਹ ਵੱਡਾ ਸੰਕੇਤ ਵੀ ਦਿੰਦੀ ਹੈ ਕਿ ਸਮਾਜ ਅਤੇ ਸਰਕਾਰ ਨੂੰ ਮਿਲ ਕੇ ਨੌਜਵਾਨਾਂ ਨੂੰ ਸਹੀ ਮਾਰਗ ਦਿਖਾਉਣਾ ਚਾਹੀਦਾ ਹੈ ਅਤੇ ਉਹਨਾਂ ਦੇ ਸੁਪਨਿਆਂ ਨੂੰ ਹਕੀਕਤ ਵਿੱਚ ਵੀ ਬਦਲਣਾ ਬਹੁਤ ਜ਼ਰੂਰੀ ਹੈ।
ਕੈਨੇਡੀਅਨ ਲੋਕ ਡੋਨਾਲਡ ਟਰੰਪ ਦੀ ਵਪਾਰ ਯੁੱਧ ਦੇ ਖਿਲਾਫ ਆਪਣਾ ਜਵਾਬ ਦੇ ਰਹੇ ਹਨ। ਉਹ ਅਮਰੀਕੀ ਸਮਾਨ ਖਰੀਦਣ ਤੋਂ ਪਰਹੇਜ਼ ਕਰ ਰਹੇ ਹਨ ਅਤੇ ਹੋਰ ਦੇਸ਼ਾਂ ਨਾਲ ਨਵੇਂ ਵਪਾਰ ਸਮਝੌਤੇ ਕਰ ਰਹੇ ਹਨ ਅਤੇ ਛੁੱਟੀਆਂ ਮਨਾਉਣ ਲਈ ਅਮਰੀਕਾ ਨਹੀਂ ਜਾ ਰਹੇ। ਇਸ ਤਰ੍ਹਾਂ ਕੈਨੇਡੀਆਈ ਲੋਕ ਅਮਰੀਕਾ ਦੀ ਵਪਾਰ ਨੀਤੀ ਦਾ ਜਵਾਬ ਸਿਆਸੀ ਅਤੇ ਆਰਥਿਕ ਤਰੀਕੇ ਨਾਲ ਦੇ ਰਹੇ ਹਨ।
ਕੈਨੇਡੀਅਨ ਲੋਕ ਅਮਰੀਕਾ ਦੇ ਪ੍ਰਧਾਨ ਡੋਨਾਲਡ ਟਰੰਪ ਦੇ ਵਪਾਰ ਯੁੱਧ ਨੀਤੀਆਂ ਦੇ ਖਿਲਾਫ ਆਪਣਾ ਜਵਾਬ ਦੇ ਰਹੇ ਹਨ। ਇਹ ਵਪਾਰ ਯੁੱਧ ਅਮਰੀਕਾ ਅਤੇ ਕੈਨੇਡਾ ਦੇ ਵਿਚਕਾਰ ਵਪਾਰ 'ਚ ਵਾਧੂ ਟੈਕਸ ਅਤੇ ਰੁਕਾਵਟਾਂ ਲਿਆਉਂਦਾ ਸੀ, ਜਿਸ ਕਾਰਨ ਕੈਨੇਡੀਅਨ ਬਾਜ਼ਾਰ ਵਿੱਚ ਕੁਝ ਸਮਾਨ ਮਹਿੰਗਾ ਹੋ ਗਿਆ ਅਤੇ ਹੁਣ ਕੈਨੇਡੀਅਨ ਲੋਕ ਇਸ ਦਾ ਜਵਾਬ ਦੇਣ ਲਈ ਅਮਰੀਕੀ ਸਮਾਨ ਖਰੀਦਣ ਤੋਂ ਪਰਹੇਜ਼ ਕਰ ਰਹੇ ਹਨ। ਬਹੁਤ ਸਾਰੇ ਲੋਕ ਅਮਰੀਕੀ ਉਤਪਾਦਾਂ ਦੀ ਬਜਾਏ ਹੋਰ ਦੇਸ਼ਾਂ ਦੇ ਉਤਪਾਦਾਂ ਨੂੰ ਤਰਜੀਹ ਵੀ ਦੇ ਰਿਹਾ। ਇਸ ਦੇ ਨਾਲ-ਨਾਲ ਕੈਨੇਡਾ ਨੇ ਹੋਰ ਦੇਸ਼ਾਂ ਦੇ ਨਵੇਂ ਵਪਾਰ ਸਮਝੌਤੇ ਵੀ ਕਰ ਲਏ ਹੈ, ਤਾਂ ਜੋ ਉਹ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰ ਸਕੇ ਅਤੇ ਅਮਰੀਕੀ ਨੀਤੀਆਂ ਤੋਂ ਪ੍ਰਭਾਵਿਤ ਨਾ ਹੋਵੇ। ਨੌਕਰੀਆਂ, ਉਦਯੋਗ ਅਤੇ ਖੇਤੀਬਾੜੀ 'ਚ ਵੀ ਉਹ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਜੋ ਇਸ ਤਰੀਕੇ ਨਾਲ ਕੈਨੇਡੀਆਈ ਲੋਕ ਸਿਰਫ ਖਰੀਦਦਾਰੀ ਹੀ ਨਹੀਂ ਬਦਲ ਰਹੇ, ਬਲਕਿ ਆਪਣੇ ਵਪਾਰ ਦੇ ਵਿਕਲਪ ਵੀ ਤਲਾਸ਼ ਰਹੇ ਹਨ। ਇੱਕ ਹੋਰ ਰੂਪ ਵਿੱਚ ਕੈਨੇਡੀਆਈ ਲੋਕ ਆਪਣੀਆਂ ਛੁੱਟੀਆਂ ਤੇ ਯਾਤਰਾ ਵੀ ਅਮਰੀਕਾ ਦੀ ਬਜਾਏ ਹੋਰ ਦੇਸ਼ਾਂ ਵਿੱਚ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਇਸ ਦਾ ਮਤਲਬ ਇਹ ਹੈ ਕਿ ਕੈਨੇਡੀਅਨ ਲੋਕ ਆਪਣੀ ਸਿਆਸਤੀ ਅਤੇ ਆਰਥਿਕਤਾ ਹਿੱਤਾਂ ਨਾਲ ਇਕੱਠੇ ਹੋ ਰਹੇ ਹਨ ਅਤੇ ਮਾਹਿਰਾਂ ਦਾ ਕਹਿਣਾ ਵੀ ਇਹੀ ਹੈ ਕਿ ਇੱਕ ਤਰੀਕਾ ਹੈ ਜਿਸ ਨਾਲ ਕੈਨੇਡੀਅਨ ਲੋਕ ਆਪਣੀ ਆਰਥਿਕਤਾ ਨੂੰ ਸੁਰੱਖਿਅਤ ਕਰਨ ਲਈ ਅਮਰੀਕੀ ਵਪਾਰ ਨੀਤੀਆਂ ਦਾ ਜਵਾਬ ਦੇਣ ਲਈ ਆਪਣਾ ਰੁਝਾਨ ਦਰਸਾ ਰਿਹਾ ਹੈ। ਇਸ ਤਰ੍ਹਾਂ ਕੈਨੇਡੀਆਈ ਲੋਕ ਟਰੰਪ ਦੇ ਵਪਾਰ ਯੁੱਧ ਨੀਤੀਆਂ ਦਾ ਜਵਾਬ ਵੀ ਦੇ ਰਿਹਾ ਹੈ ਅਤੇ ਉਹ ਆਪਣੀ ਖਰੀਦਦਾਰੀ, ਵਪਾਰ ਅਤੇ ਯਾਤਰਾ ਦੇ ਫੈਸਲੇ ਵੀ ਬਦਲ ਕੇ ਦਿਖਾ ਰਿਹਾ ਹੈ, ਕਿਉਂਕਿ ਇਹ ਦੇਸ਼ ਆਪਣੇ ਆਰਥਿਕ ਅਤੇ ਰਾਜਨੀਤਿਕ ਹਿੱਤਾਂ ਲਈ ਆਪਣੇ ਹੱਕ ਲਈ ਰੱਖਿਆ ਕਰ ਸਕਦਾ ਹੈ।
ਕੈਨੇਡਾ ਨੇ ਨਵੀਂ 2025 ਦੀ ਕਣਕ ਫਸਲ ਬਾਰੇ ਆਪਣੀ ਸਾਲਾਨਾ ਰਿਪੋਰਟ ਜਾਰੀ ਕੀਤੀ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਕਣਕ ਪੀਸਣ ਵਿੱਚ ਕਿਵੇਂ ਕੰਮ ਕਰਦਾ ਹੈ ਅਤੇ ਮੈਦਾ ਸੈਮੋਲੀਨਾ ਦੀ ਗੁਣਵੱਤਾ ਕੀ ਹੈ ਅਤੇ ਰੋਟੀ ਜਾਂ ਹੋਰ ਉਤਪਾਦ ਬਣਾਉਣ ਵਿੱਚ ਇਹ ਕਿੰਨਾ ਕੁ ਚੰਗਾ ਹੈ। ਇਹ ਜਾਣਕਾਰੀ ਕੈਨੇਡਾ ਦੇ ਲੋਕਾਂ ਅਤੇ ਦੁਨੀਆ ਭਰ ਦੇ ਖਰੀਦਦਾਰਾਂ ਲਈ ਬਹੁਤ ਮਦਦਗਾਰ ਹੈ।
ਕੈਨੇਡਾ ਨੇ 2025 ਦੀ ਨਵੀਂ ਕਣਕ ਫਸਲ ਬਾਰੇ ਆਪਣੀ ਸਾਲਾਨਾ ਰਿਪੋਰਟ ਜਾਰੀ ਕੀਤੀ ਹੈ। ਇਸ ਰਿਪੋਰਟ ਵਿੱਚ ਕੈਨੇਡਾ ਨੇ ਕਣਕ ਦੀ ਗੁਣਵੱਤਾ ਬਾਰੇ ਸਭ ਤੋਂ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਇਸ ਸਾਲ ਦੀ ਫਸਲ ਪੀਸਣ ਵਿੱਚ ਕਿਵੇਂ ਕੰਮ ਕਰਦੀ ਹੈ ਅਤੇ ਮੈਦਾ ਸੈਮੋਲੀਨਾ ਦੀ ਕਿਸ ਤਰ੍ਹਾਂ ਦੀ ਗੁਣਵੱਤਾ ਹੈ ਅਤੇ ਰੋਟੀ, ਪਾਸਤਾ ਜਾਂ ਹੋਰ ਉਤਪਾਦ ਬਣਾਉਣ ਵਿੱਚ ਇਹ ਕਿੰਨਾ ਕੁ ਚੰਗਾ ਨਤੀਜਾ ਦੇ ਸਕਦਾ ਹੈ। ਇਹ ਜਾਣਕਾਰੀ ਸਿਰਫ ਕੈਨੇਡਾ ਦੇ ਲੋਕਾਂ ਲਈ ਹੀ ਨਹੀਂ, ਬਲਕਿ ਹੋਰ ਖਰੀਦਦਾਰਾਂ ਲਈ ਵੀ ਬਹੁਤ ਲਾਭਦਾਇਕ ਹੈ, ਕਿਉਂਕਿ ਖਰੀਦਦਾਰ ਇਸ ਜਾਣਕਾਰੀ ਦੀ ਵਰਤੋਂ ਕਰਕੇ ਇਹ ਤੈਅ ਕਰ ਸਕਦਾ ਹੈ ਕਿ ਕਿਹੜੀ ਕਣਕ ਉਹਨਾਂ ਦੇ ਉਤਪਾਦਾਂ ਲਈ ਸਭ ਤੋਂ ਵਧੀਆ ਹੈ। ਮਾਹਿਰਾਂ ਦੇ ਅਨੁਸਾਰ ਇਸ ਸਾਲ ਦੇ ਕਣਕ ਦੀ ਫਸਲ ਬਹੁਤ ਹੀ ਉੱਚ ਗੁਣਵੱਤਾ ਵਾਲੀ ਹੈ, ਜਿਸ ਨਾਲ ਬਿਹਤਰੀਨ ਮੈਦਾ ਅਤੇ ਸੈਮੋਲੀਨਾ ਵੀ ਤਿਆਰ ਕੀਤੀ ਜਾ ਸਕਦੀ ਹੈ। ਸਿਰਫ ਖਰੀਦਦਾਰ ਹੀ ਨਹੀਂ, ਬਲਕਿ ਖੇਤੀਬਾੜੀ ਆਰਥਿਕਤਾ ਅਤੇ ਉਤਪਾਦਾਂ ਲਈ ਵੀ ਇਹ ਜਾਣਕਾਰੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਸ ਦੇ ਨਾਲ ਹੀ ਪੀਸਣ ਵਾਲੀਆਂ ਫੈਕਟਰੀਆਂ ਅਤੇ ਉਤਪਾਦਾਂ ਦੀ ਯੋਜਨਾ ਬਿਹਤਰ ਤਰੀਕੇ ਨਾਲ ਬਣਾ ਸਕਦੀ ਹੈ। ਨਤੀਜੇ ਵਜੋਂ ਨਵੇਂ ਕਣਕ ਦੀ ਫਸਲ ਨੇ ਕੈਨੇਡਾ ਦੀ ਖੇਤੀਬਾੜੀ ਖੇਤਰ ਵਿੱਚ ਉਤਪਾਦਾਂ ਜਗਾਈਆਂ ਅਤੇ ਵਿਸ਼ਵ ਭਰ ਵਿੱਚ ਕੈਨੇਡਾ ਦੀ ਫਸਲ ਦੀ ਮੰਗ ਵੀ ਵਧਾ ਦਿੱਤੀ ਹੈ। ਇਸੇ ਤਰ੍ਹਾਂ ਕੈਨੇਡਾ ਦੀ ਹੀ ਰਿਪੋਰਟ ਸਿਰਫ ਕਣਕ ਦੀ ਫਸਲ ਬਾਰੇ ਜਾਣਕਾਰੀ ਨਹੀਂ ਦਿੰਦੀ, ਬਲਕਿ ਇਹ ਖੇਤੀਬਾੜੀ ਉਦਯੋਗ ਅਤੇ ਖਰੀਦਦਾਰਾਂ ਲਈ ਇੱਕ ਗਾਈਡ ਦੇ ਤਰੀਕੇ ਵੀ ਕੰਮ ਕਰ ਰਹੀ ਹੈ, ਜਿਸ ਨਾਲ ਉੱਚ ਗੁਣਵੱਤਾ ਅਤੇ ਉਤਪਾਦ ਤਿਆਰ ਕੀਤਾ ਜਾ ਸਕਦਾ ਹੈ।
ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਤਾਜ਼ੀਆਂ ਤੇ ਨਵੀਆਂ ਅਪਡੇਟਸ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।